ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਆਪਣੇ ਪੇਜ Boparai vegetable farm ਤੇ। ਤੇ ਦੋਸਤੋ, ਅੱਜ ਨਾ ਤੁਹਾਨੂੰ ਇੱਕ ਜਿਹੜਾ ਆਹ ਬੂਟਾ ਨਾ ਇਹ ਦਿਖਾ ਰਹੇ ਆ, ਕਾਹਦਾ ਬੂਟਾ ਇਹ ਦੱਸਿਓ ਦੇਖ ਕੇ। ਤੇ ਨਵੀਂ ਫਸਲ ਆ ਇਹ, ਬਹੁਤਿਆਂ ਨੂੰ ਪਤਾ, ਬਹੁਤਿਆਂ ਨੂੰ ਨਹੀਂ ਪਤਾ। ਦਿਖਾ ਪੁੱਤ।
ਆ ਮੈਨੂੰ।
ਤੇ ਕੀ ਆ ਪੁੱਤ ਇਹ?
ਬਾਥੂ।
ਬਾਥੂ। ਤੇ ਦੋਸਤੋ, ਇਹ ਆ ਜੀ ਬਾਥੂ। ਬਾਥੂ ਦੇਖੋ ਹਰ ਇੱਕ ਦੇ ਖੇਤ 'ਚ ਹੋ ਜਾਂਦਾ ਤੇ ਬਾਕੀ ਇਹ ਕਈ ਸਟੇਟਾਂ 'ਚ ਹੁੰਦਾ, ਕਈ ਸਟੇਟਾਂ 'ਚ ਨਹੀਂ ਹੁੰਦਾ, ਤੇ ਪੰਜਾਬ 'ਚ ਆਮ ਹੀ ਹੋ ਜਾਂਦਾ ਜੀ। ਤੇ ਇਹਨੂੰ ਰੱਖਣਾ ਕੋਈ ਨਹੀਂ ਚਾਹੁੰਦਾ ਕਿਉਂਕਿ ਕੁਦਰਤੀ ਫਸਲ ਆ, ਨੈਚੁਰਲ ਫਸਲ ਆ, ਆਪਣੇ ਆਪ ਖੇਤਾਂ ਵਿੱਚ ਹੋਣ ਵਾਲੀ ਫਸਲ ਆ। ਤੇ ਕੱਖਾਂ ਵਾਲੀਆਂ ਜਿਹੜੀਆਂ ਸਪਰੇਹਾਂ ਨੇ, ਦਵਾਈਆਂ, ਹਰਬੀਸਾਈਡ ਵਰਤ ਕੇ ਇਹਨੂੰ ਖਤਮ ਕਰ ਦਿੰਦੇ ਆ। ਤੇ ਇਹਦੇ ਫਾਇਦੇ ਇੰਨੇ ਜ਼ਿਆਦਾ ਨੇ ਦੋਸਤੋ। ਇਹਦੇ ਇੱਕ ਤਾਂ ਇਹਦੇ ਵਿੱਚ ਪ੍ਰੋਟੀਨ ਬਹੁਤ ਜ਼ਿਆਦਾ ਮਾਤਰਾ ਵਿੱਚ ਹੁੰਦੀ ਆ। ਪ੍ਰੋਟੀਨ ਹੋ ਗਿਆ, ਜਿਵੇਂ ਫਾਈਬਰ ਹੋ ਗਿਆ, ਫਾਈਬਰ ਵੀ ਇਹਦੇ ਵਿੱਚ ਕਾਫੀ ਮਾਤਰਾ ਵਿੱਚ ਫਾਈਬਰ ਹੁੰਦਾ ਤੇ ਵਿਟਾਮਿਨ ਇਹਦੇ ਵਿੱਚ ਸਾਰੇ ਹੁੰਦੇ ਆ। ਤੇ ਬਾਕੀ ਮੈਡੀਸਨ ਦੇ ਤੌਰ ਤੇ ਵੀ ਕੰਮ ਕਰਦਾ ਇਹ। ਜਿਹੜੇ ਇਹਦੇ ਪੱਤੇ ਹੁੰਦੇ ਆ ਨਾ ਬਾਥੂ ਦੇ, ਇਹਨੂੰ ਬੋਇਲ ਕਰਕੇ ਜਦੋਂ ਕੋਈ ਸੱਟ ਲੱਗਦੀ ਆ, ਸੋਜ ਆਉਂਦੀ ਆ, ਉਹ ਤੇ ਸੱਟ ਤੇ ਪੱਟੀ ਬੰਨ੍ਹ ਕੇ ਇਹਦੇ ਪੱਤਿਆਂ ਦੀ, ਉਹਦੀ ਜਿਹੜੀ ਸੋਜ ਆ ਉਹ ਠੀਕ ਹੋ ਜਾਂਦੀ ਆ। ਤੇ ਬਾਕੀ ਲੀਵਰ ਦੀ ਪ੍ਰੋਬਲਮ ਆ ਉਹ ਦੂਰ ਹੋ ਜਾਂਦੀ ਆ, ਕਿਉਂਕਿ ਬਹੁਤੇ ਲੋਕ ਇਹਦਾ ਜੂਸ ਬਣਾ ਕੇ ਵੀ ਇਹਦਾ ਸੇਵਨ ਕਰਦੇ ਆ। ਤੇ ਬਾਕੀ ਦੋਸਤੋ, ਅਸੀਂ ਨਾ ਬੀਜ ਤਿਆਰ ਕਰਨਾ ਸੀਗਾ। ਜਿੱਥੇ ਜਿੱਥੇ ਸਾਡੇ ਖੇਤ ਵਿੱਚ ਇਹਦੇ ਬੂਟੇ ਸੀਗੇ ਬਾਥੂ ਦੇ, ਆ ਦੇਖੋ ਤੁਸੀਂ, ਅਸੀਂ ਵੱਢ ਰਹੇ ਆਂਗੇ। ਤੇ ਇਹ ਜਿੰਨੇ ਵੀ ਸਾਡੇ ਖੇਤ ਵਿੱਚ ਸੀ, ਜਿਵੇਂ ਮਟਰਾਂ 'ਚ, ਗੋਭੀ 'ਚ, ਜਿੱਥੇ ਜਿੱਥੇ ਵੀ ਸਾਨੂੰ ਲੱਗਿਆ ਨਾ ਇਹਦਾ ਬੂਟਾ, ਅਸੀਂ ਛੱਡਤਾ ਸੀ। ਤੇ ਹੁਣ ਇਹ ਬੀਜ ਤਿਆਰ ਹੋ ਗਿਆ ਸਾਡਾ ਬੀਜ ਇਹਦੇ। ਇਹਨੂੰ ਦੋਸਤੋ ਹੁਣ ਅਸੀਂ ਵੱਢ ਕੇ ਸਰੋਂ ਵਾਂਗ ਭਰੀਆਂ ਬਣਾ ਕੇ ਨਾ ਘਰੇ ਲੈ ਕੇ ਜਾਵਾਂਗੇ ਤੇ ਉਸ ਤੋਂ ਬਾਅਦ ਸੁਕਾ ਕੇ ਇਹਨੂੰ ਇਹਦਾ ਬੀਜ ਤਿਆਰ ਕਰਾਂਗੇ ਜੀ। ਤੇ ਦੋਸਤੋ, ਇਹਦਾ ਬੀਜ ਤੁਸੀਂ ਕਿਸੇ ਵੀ ਸ਼ੌਪ ਤੋਂ ਜੇ ਜਾਓਗੇ ਨਾ, ਕਿਸੇ ਦੁਕਾਨ ਤੋਂ ਬੀਜਾਂ ਵਾਲੀ ਤੋਂ, ਤੁਹਾਨੂੰ ਨਹੀਂ ਮਿਲਣਾ। ਆਨਲਾਈਨ ਤੁਸੀਂ ਸਰਚ ਕਰਕੇ ਦੇਖਿਓ, ਦੋ ਹਜ਼ਾਰ ਪੱਚੀ ਸੌ ਰੁਪਏ ਕਿਲੋ ਇਹਦਾ ਬੀਜ ਆ ਜੀ ਬਾਥੂ ਦਾ। ਇਹਨੂੰ ਬਾਥੂਆ ਵੀ ਕਹਿ ਦਿੰਦੇ ਆ, ਬਾਥੂ ਵੀ ਕਹਿ ਦਿੰਦੇ ਆ। ਤੇ ਬਹੁਤ ਕੋਸਟਲੀ ਬੀਜ ਆ ਇਹਦਾ। ਸਾਨੂੰ ਜਿਹੜੇ ਕਸਟਮਰ ਨੇ ਸਾਡੇ ਨਾਲ ਜੁੜੇ ਹੋਏ ਤੇ ਉਹ ਪੁੱਛ ਲੈਂਦੇ ਆਗੇ ਵੀ ਇਹਦਾ ਬੀਜ ਕਿੱਥੋਂ ਮਿਲੂਗਾ। ਬੀਜ ਦੇਖੋ ਜੀ, ਇਹਦਾ ਤਿਆਰ ਹੀ ਕਰਨਾ ਪੈਂਦਾ। ਜਿਹੜਾ ਜਿਵੇਂ ਕੋਈ ਦੁਕਾਨ ਹੁੰਦੀ ਆ, ਦੁਕਾਨ ਤੋਂ ਤੁਹਾਨੂੰ ਕਿਤੋਂ ਨਹੀਂ ਮਿਲਣਾ, ਜਾਂ ਆਨਲਾਈਨ ਮਿਲੂਗਾ ਤੇ ਜਾਂ ਜਿਹੜਾ ਕੋਈ ਬੀਜ ਤਿਆਰ ਕਰਦਾ ਉਹਦੇ ਤੋਂ ਮਿਲੂਗਾ। ਤੇ ਬੀਜ ਅਸੀਂ ਇਹਦਾ ਇਸ ਵਾਰੀ ਤਿਆਰ ਕਰਕੇ ਦੇਖਾਂਗੇ ਜੀ, ਤੇ ਜੇ ਤਾਂ ਕਾਮਯਾਬ ਹੋਇਆ ਅਸੀਂ ਆਪਣੇ ਖੇਤ ਵਿੱਚ ਇਹਦਾ ਸਿੱਟਾ ਦੇ ਕੇ ਦੇਖਾਂਗੇ, ਉਸ ਤੋਂ ਬਾਅਦ ਇਹਦੇ ਬੀਜ ਤੇ ਕੰਮ ਕਰਾਂਗੇ। ਤੇ ਬਾਕੀ ਦੋਸਤੋ, ਜੇ ਸਾਡੀ ਵੀਡੀਓ ਚੰਗੀ ਲੱਗੀ ਤੇ ਵੀਡੀਓ ਸਾਡੀ ਜਰੂਰ ਅੱਗੇ ਸ਼ੇਅਰ ਕਰ ਦਿਆ ਕਰੋ। ਪੇਜ ਨੂੰ ਆਪਣੇ ਨੂੰ ਫੋਲੋ ਕਰ ਲਿਓ, ਲਾਈਕ ਕਰ ਲਿਓ, YouTube ਦੇ ਪੇਜ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।